ਮੈਂ ਜਗਜੀਤ ਸਿੰਘ JATANA, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਪਿੰਡ ਆ JATANA ਉੱਚਾ, ਜਿੱਥੇ ਇੱਕ ਅੱਜ ਕਿਸਾਨ ਦੇ ਪਰਿਵਾਰ ਦੇ ਉੱਤੇ ਕਹਿਰ ਟੁੱਟਿਆ। ਤਾਂ ਬਿਜਲੀ ਦੇ ਕਰੰਟ ਲੱਗਣ ਕਾਰਨ ਉਸ ਕਿਸਾਨ ਦੀਆਂ ਤਿੰਨ ਮੱਝਾਂ ਤੇ ਦੋ ਕੱਟੀਆਂ ਨੇ ਜਿਹੜੀਆਂ ਉਹ ਕਰੰਟ ਦੀ ਭੇਂਟ ਚੜ੍ਹ ਗਈਆਂ। ਔਰ ਗੱਲ ਕਰਦੇ ਹਾਂ ਭਜਨ ਸਿੰਘ ਪੁੱਤਰ ਹਜੂਰਾ ਸਿੰਘ, ਪਿੰਡ JATANA ਉੱਚਾ ਤੋਂ ਕਿਸਾਨ ਨੇ, ਜਿਹੜੇ ਖੇਤਾਂ ਦੇ ਵਿੱਚ ਰਹਿੰਦੇ ਨੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਜਿਨ੍ਹਾਂ ਦੇ ਇੱਥੋਂ ਜਿਹੜੀ ਬਿਜਲੀ ਦੀ ਤਾਰ ਲੰਘਦੀ ਸੀ, ਇਹਨਾਂ ਨੇ ਅਨੇਕਾਂ ਵਾਰ ਬਿਜਲੀ ਬੋਰਡ ਮਹਿਕਮੇ ਨੂੰ ਅਪੀਲਾਂ ਕੀਤੀਆਂ, ਦਲੀਲਾਂ ਦਿੱਤੀਆਂ ਕਿ ਇਹ ਤਾਰਾਂ ਨੂੰ ਇੱਥੋਂ ਹਟਾਇਆ ਜਾਵੇ, ਪਰੰਤੂ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰਿਵਾਰਕ ਮੈਂਬਰ ਦੱਸਦੇ ਨੇ ਵੀ ਅਨੇਕਾਂ ਵਾਰ ਉਹ ਬਿਜਲੀ ਦਫ਼ਤਰ ਗਏ, ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਅਨੇਕਾਂ ਵਾਰ ਅਪੀਲਾਂ ਕੀਤੀਆਂ ਵੀ ਇਹ ਤਾਰ ਦੇ ਨਾਲ ਕੋਈ ਨੁਕਸਾਨ ਹੋ ਸਕਦਾ, ਪਰ ਕਿਸੇ ਨੇ ਅੱਜ ਤੱਕ ਸੁਣਵਾਈ ਨਹੀਂ ਕੀਤੀ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਪਰਿਵਾਰ ਇਸ ਤਾਰ ਬਾਰੇ ਕੀ ਕਹਿੰਦਾ, ਕਿੰਨੀ ਕੁ ਵਾਰ ਉਹਨਾਂ ਨੇ ਬਿਜਲੀ ਬੋਰਡ ਦੇ ਕਰਮਚਾਰੀਆਂ ਦੇ ਨਾਲ ਰਾਬਤਾ ਕੀਤਾ। ਧੰਨਵਾਦ ਜੀ।
ਮੇਰਾ ਨਾਮ ਭਜਨ ਸਿੰਘ ਹੈ।
ਇਹ ਘਟਨਾ ਵਾਪਰੀ?
ਘਟਨਾ ਵਾਪਰੀ ਹੈ ਬੇਟਾ, ਪਿਛਲੇ ਪਾਸੇ ਲਾਈਨ ਦੇ।
ਹਾਂਜੀ।
ਉੱਥੇ ਸਾਡੇ ਡੈੱਡ ਲਾਈਨ ਦੇ ਟੂਸੇ ਮਾਰੇ ਹੋਏ ਤੇ।
ਅੱਛਾ ਜੀ।
ਬਿਜਲੀ ਵਾਲਿਆਂ ਨੇ।
ਹਾਂਜੀ।
ਅਸੀਂ ਕਈ ਵਾਰੀ ਪਿੱਟੇ ਹਾਂ।
ਹਾਂਜੀ।
ਵੀ ਸਾਡੀ ਉਹ ਲਾਈਨ ਸਵਾਰੋ, ਸਾਡੇ ਘਰਾਂ ਦੇ ਉੱਪਰ 'ਚ ਹੀ ਜਾਂਦੀ ਹੈ।
ਠੀਕ ਹੈ ਜੀ।
ਉੱਥੋਂ ਇੱਕ ਤਾਰ ਟੁੱਟ ਕੇ ਆਹ ਤਾਰ ਪਈ ਹੈ ਭਾਈ।
ਹਾਂਜੀ।
ਆਹ ਦੇ।
ਅੱਛਾ ਜੀ।
ਹਾਂ।
ਠੀਕ ਆ।
ਉਦੋਂ ਫਿਰ ਅੱਗ ਉੱਗ ਫੈਲੀ ਹੈ।
ਹਾਂਜੀ।
ਸਭ ਕੁਝ ਉਦੋਂ ਹੀ ਹੋਇਆ।
ਮਤਲਬ ਤਾਰ ਟੁੱਟਣ ਦੇ ਨਾਲ ਇਹ ਘਟਨਾ ਵਾਪਰੀ ਆ?
ਹਾਂਜੀ, ਤਾਰ।
ਕਿੰਨੀਆਂ ਮੱਝਾਂ ਮਰ ਗਈਆਂ ਜੀ?
ਤਿੰਨ ਮੱਝਾਂ ਜੀ, ਇੱਕ ਤਾਂ ਗੱਭਣ ਹੈ, ਉਹਨੂੰ ਅੱਜ 11ਵਾਂ ਮਹੀਨਾ ਲੱਗ ਗਿਆ ਸੀ।
ਹਾਂਜੀ।
ਇੱਕ 10 ਦਿਨ ਦੀ ਸੂਈ, ਉਹਦਾ
ਤਾਰ ਗਿਰ ਕੇ ਮਤਲਬ ਇੱਧਰ ਨੂੰ ਆ ਗਈ।
ਅੱਛਾ ਜੀ।
ਇੱਕ 3 ਮਹੀਨੇ ਦੀ ਚੈੱਕ ਕਰਾਉਣੀ ਸੀ ਝੋਟੀ।
ਅੱਛਾ ਜੀ।
ਇੱਕ ਉਹ ਭਲਿਆਟੀ ਹੈ।
ਅੱਛਾ।
ਉਹਦੀ ਕੱਟੀ ਵੀ ਮਰ ਗਈ ਨਾਲ ਅੰਦਰ।
ਅੱਛਾ, ਉਹਦੀ ਕੱਟੀ ਮਰ ਗਈ ਨਾਲ।
ਅੰਦਰ ਉਹ ਪਈ ਹੈ, ਚਾਹੇ ਦੇ ਲਿਓ।
ਹਾਂਜੀ।
ਹਾਂ।
ਇਹ ਜਦੋਂ ਤੁਸੀਂ ਮੌਕੇ ਤੇ ਆ ਕੇ ਦੇਖਿਆ, ਤਾਰ ਉੱਪਰ ਡਿੱਗੀ ਹੋਈ ਸੀ ਜਾਂ ਕੀ ਸੀ?
ਤਾਰ ਦਾ ਆਹ ਦੇਖੋ।
ਹਾਂਜੀ।
ਇਹ ਮੱਝਾਂ ਮਰੀਆਂ ਪਈਆਂ ਸੀ।
ਹਾਂਜੀ।
ਹਾਂ, ਕਿਉਂ ਕਿਹੜਾ ਹਰ ਵਕਤ ਕੋਲ ਬਹਿ ਹੁੰਦਾ।
ਹਾਂਜੀ। ਕਿੰਨੇ ਕੁ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਕਰੀਬਨ ਇਹ 2:45 ਵਜੇ ਦੇ ਆਲੇ ਦੁਆਲੇ ਦਾ ਹੈਗਾ ਸਾਕਾ, ਮੈਨੂੰ 3 ਵਜੇ ਪਤਾ ਲੱਗਿਆ।
ਹਾਂਜੀ। 3 ਵਜੇ ਪਤਾ ਲੱਗਿਆ। ਅੱਛਾ, ਹੁਣ ਬਿਜਲੀ ਬੋਰਡ ਤੋਂ ਆਇਆ ਕੋਈ ਮੁਲਾਜ਼ਮ?
ਬਿਜਲੀ ਬੋਰਡ ਤੋਂ ਆਏ ਨੇ ਬੇਟਾ ਤਿੰਨ ਮੁਲਾਜ਼ਮ, ਉਹ ਵੀ ਪ੍ਰਾਈਵੇਟ।
ਅੱਛਾ।
ਹਾਂ।
ਮੌਕੇ ਤੇ ਪਹੁੰਚਿਆ?
ਕੋਈ ਨਹੀਂ ਆਇਆ।
ਅੱਛਾ।
ਕੋਈ ਨਹੀਂ ਆਇਆ, ਉਹ ਵੀ ਪ੍ਰਾਈਵੇਟ ਮੁਲਾਜ਼ਮ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਜੀ?
ਮੰਗ ਤਾਂ ਹੁਣ ਬੇਟਾ ਇਹਨਾਂ ਦਾ ਇਹ 1.25 ਲੱਖ ਤੋਂ ਤਾਂ ਥੱਲੇ ਇਹ ਡੰਗਰ ਹੀ ਨਹੀਂ ਹੈ।
ਕਿੰਨੇ ਦੇ ਪਸ਼ੂ ਨੇ ਤਿੰਨੇ ਤਕਰੀਬਨ?
ਇਹ ਤਕਰੀਬਨ ਤਿੰਨੇ ਪਸ਼ੂ 3.5 ਲੱਖ ਦੇ ਗੇੜ ਦੇ, ਅੰਦਾਜ਼ਨ ਜਿਹਾ ਦੱਸਦਾ ਮੈਂ।
ਅੰਦਾਜ਼ਨ, ਠੀਕ ਆ।
ਹਾਂ।
ਠੀਕ ਆ।
ਕਿਉਂ ਇਹਨਾਂ ਦਾ ਸਿਰ ਮੂੰਹ ਦੀ ਫੋਟੋ ਚਲੀ ਜਾਵੇ ਗੌਰਮੈਂਟ ਕੋ, ਤਾਂ ਪਤਾ ਲੱਗ ਜੂਗਾ ਵੀ ਹਾਂ ਵਾਕਈ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਹੁਣ ਬੇਟਾ ਇਹ ਫੈਸਲਾ ਹੀ ਹੋਊਗਾ।
ਹਾਂਜੀ।
ਹੈਂ? ਇਹਦਾ ਮਾਲ ਦਾ ਮੁੱਲ ਮਿਲਣਾ ਚਾਹੀਦਾ ਹੈ।
ਠੀਕ ਆ।
ਬਾਕੀ ਜਿਹੜੀ ਸਾਡੀ ਜਾਨੀ ਨੁਕਸਾਨ ਬਚ ਗਿਆ, ਉਹ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ।
ਹਾਂ, ਇਹਦੇ ਚ ਮੁੱਖ ਦੋਸ਼ੀ ਕਿਹਨੂੰ ਸਮਝਦੇ ਹੋ ਤੁਸੀਂ ਜੀ?
ਮੁੱਖ ਦੋਸ਼ੀ ਤਾਂ ਜੀ ਮਹਿਕਮਾ ਬਿਜਲੀ ਦਾ।
ਅੱਛਾ।
ਜਿਹਦੇ ਟੂਸ ਮਾਰ ਕੇ ਸਾਡੇ ਕਈ ਸਾਲ ਲਗਾ।
ਠੀਕ, ਠੀਕ ਹੈ ਜੀ।
ਹਾਂ।
ਅੱਗੇ ਕਦੇ ਕਿਹਾ ਤੁਸੀਂ ਇਹਨਾਂ ਨੂੰ ਵੀ ਇਹ ਤਾਰਾਂ ਨੂੰ ਇੱਥੋਂ?
ਬਹੁਤ ਵਾਰੀ ਮਗਜ਼ ਮਾਰ ਕੇ ਚਲੇ ਆਏ ਆ।
ਅੱਛਾ।
ਹਾਂਜੀ।
ਕਿਸੇ ਨੇ ਸੁਣਵਾਈ?
ਕਰਦੇ ਆ। ਹਾਂਜੀ, ਜਾਣਗੇ ਬੰਦੇ।
ਅੱਛਾ ਜੀ।
ਹਾਂਜੀ, ਅੱਜ ਸਾਡੇ ਕੋਲ ਪ੍ਰਾਈਵੇਟ ਆਏ ਨੇ, ਕੋਈ ਨਹੀਂ ਆਇਆ, ਨਾ ਜੇਈ ਨਾ ਐਸਡੀਓ।
ਹਾਂ।
ਹੈਗਾ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਦਾ ਡੱਲੇਵਾਲ ਦਾ ਇੱਕ ਆਗੂ ਹਾਂ।
ਅੱਛਾ ਜੀ।
ਆਪਣੇ ਪਿੰਡ ਦਾ ਜਿਵੇਂ ਕਹਿ ਲਓ।
ਹਾਂਜੀ।
ਵੀ ਪਰ ਸਾਡੀ ਕਿਸੇ ਨੇ ਵੀ ਅੱਜ ਥਾਈਂ, ਅਸੀਂ ਜਦ ਲਾਈਨ ਟੁੱਟੀ ਹੈ ਇਹ, ਕੋਈ ਇਹ ਪਿੱਛੇ ਹਨੇਰੀਆਂ ਆਈਆਂ ਸੀ।
ਹਾਂਜੀ। ਹਾਂਜੀ।
3 ਸਾਲ, 4 ਸਾਲ ਪੁਰਾਣੀਆਂ।
ਹਾਂਜੀ।
ਜਦ ਤੋਂ ਅਸੀਂ ਇਹ ਲਾਈਨ ਟੁੱਟ ਗਈ ਆਪਣੇ ਹੇਡੋਂ, ਨਾ ਤੇਰੇ ਇੱਧਰੋਂ ਹੇਡੋਂ ਤੇ ਆਹ ਘੁੰਗਰਾਲੀ ਵਾਲੀ ਜਿਹੜੇ ਇੱਧਰੋਂ ਆਪਣੇ ਲਖਨਪੁਰ ਫੀਡਰ। ਪਰ ਕਿਸੇ ਨੇ ਗੌਰ ਨਹੀਂ ਕਰੀ ਇੱਥੇ।
ਹਾਂਜੀ।
ਸਾਡੇ ਘਰ ਦੇ ਪਿੱਛੇ ਕੋਲ।
ਹਾਂਜੀ।
ਇੱਥੇ ਟੂਸ ਮਾਰ ਕੇ ਗਏ।
ਉੱਥੇ ਮਤਲਬ ਉਹਨਾਂ ਨੇ ਐਂ ਟੂਸ ਮਾਰਤੇ।
ਅੱਛਾ ਜੀ।
ਉਹਨਾਂ ਨੂੰ ਕਿਹਾ ਵੀ ਮੈਂ ਖੁਦ ਖਿੱਚ ਵੀ ਲਾਈ ਅਸੀਂ ਬੰਦਿਆਂ ਨੂੰ ਲਾ ਕੇ। ਖੁਦ ਮੇਰਾ ਭਤੀਜਾ ਭਾਈ, ਅਸੀਂ ਲਾਈ, ਪਰ ਕਿਸੇ ਨੇ ਅਸਰ ਕੋਈ ਨਹੀਂ ਕਰਿਆ। ਪਰ ਹੁਣ ਅਸੀਂ ਕੀ ਕਰ ਸਕਦੇ ਹਾਂ? ਸਾਡਾ ਇੰਨਾ ਨੁਕਸਾਨ ਹੋ ਗਿਆ, ਕੌਣ ਦਊਗਾ? ਪਰ ਅਸੀਂ ਹਟਣਾ ਨਹੀਂ, ਅਸੀਂ ਰੋਡ ਪਰ ਜਾਮ ਵੀ ਲਾ ਦਾਂਗੇ।
ਅੱਛਾ ਜੀ।
ਤੇ ਮੇਰੇ ਨਾਲ ਆਉਣਗੇ ਵੀ ਬੰਦੇ।
ਠੀਕ।
ਜਨਾਨੀਆਂ ਵੀ ਆਉਣਗੀਆਂ ਪਿੰਡਾਂ ਦੀਆਂ। ਪਰ ਜੇ ਤੁਸੀਂ ਸਮਝਣਾ ਤਾਂ ਸਮਝੋ।
ਠੀਕ।